ਨਮਸਕਾਰ ਜੀ, ਦਾਸ ਅਸ਼ੋਕ ਸਚਦੇਵਾ ਜਿੰਦਾ ਮਾਨਵ ਸੇਵਾ ਕਰਦੇ ਹੋਏ। ਇੱਕ ਸਾਨੂੰ ਅੱਜ ਬ੍ਰਹਮਪੁਰ ਪਿੰਡ ਤੋਂ ਫੋਨ ਆਇਆ ਹੈ ਕਿ ਇੱਕ ਪ੍ਰਾਣੀ ਜਿਹਦੇ ਕੀ ਹੈ, ਪੈਰ ਦੇ ਵਿੱਚ ਕੀੜੇ ਪਏ ਆ, ਦੇਖੋ।
ਪੈਰ ਬਿਲਕੁਲ।
ਪੈਰ ਦੇ ਵਿੱਚ, ਪੈਰ ਗਲ ਗਿਆ, ਹੱਡੀ ਵੀ ਗਲ ਗਈ ਹੈ। ਤਾਂ ਇਹ ਸਾਨੂੰ ਇਹਨਾਂ ਨੇ ਸੇਵਾ ਦਿੱਤੀ ਹੈ। ਮੈਂ ਇਹਨਾਂ ਤੇ ਬਹੁਤ ਜ਼ਿਆਦਾ ਖੁਸ਼ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੀ ਲੱਤ ਨਾ, ਪੈਰ ਨਾ ਕੱਟਣਾ ਪਵੇ, ਤਾਂ ਅਸੀਂ ਇਹਨਾਂ ਦੀ ਸੇਵਾ ਕਰਾਂਗੇ। क्या नाम है आपका?
ਜਸਵੀਰ।
क्या नाਮ ਹੈ? ਜਸਵੀਰ। ਨਾਮ ਦੱਸ ਰਹੇ ਆਪਣਾ, ਕਿਹੜਾ ਇਲਾਕਾ ਹੈ?
ਆਪਣਾ ਇਲਾਕਾ ਗੁਰਦਾਸਪੁਰ।
ਗੁਰਦਾਸਪੁਰ।
ਇਹ ਗੁਰਦਾਸਪੁਰ ਤੋਂ ਆਇਆ ਜੀ।
ਗੁਰਦਾਸਪੁਰ ਤੋਂ ਇੱਧਰ ਭਟਕਦੇ ਭਟਕਦੇ ਇੱਧਰ ਆ ਗਏ ਵੇ।
ਭਟਕਦੇ ਇੱਧਰ ਆ ਗਏ, 500 ਕਿਲੋਮੀਟਰ ਦੂਰ ਸਾਡੇ ਤੋਂ, ਨੰਗਲ ਤੋਂ। ਤੋਂ ਮੈਂ ਇਹਨਾਂ ਦੀ ਸੇਵਾ ਵਾਸਤੇ ਇਹਨਾਂ ਨੂੰ ਲੈ ਚੱਲਿਆ ਆਪਣੇ ਆਸ਼ਰਮ ਦੇ ਵਿੱਚ। ਮੈਂ ਧੰਨਵਾਦੀ ਹਾਂ ਇਹਨਾਂ ਲੋਕਾਂ ਦਾ ਜਿਹੜੇ ਕਿ ਜਿੰਦਾ ਮਾਨਵ ਨੂੰ ਦੇਖਦੇ ਹੋਏ, ਤਕਲੀਫ ਨੂੰ ਦੇਖਦੇ ਹੋਏ ਇਹਨਾਂ ਨੇ ਮੈਨੂੰ ਫੋਨ ਕੀਤਾ ਹੈ। ਮੈਂ ਆਪਣੇ ਵਚਨ ਦੇ ਉੱਪਰ ਤਤਪਰ ਰਹਾਂਗਾ। ਮੈਂ ਇਸ ਨੂੰ ਇਹਨਾਂ ਨੂੰ ਠੀਕ ਕਰਕੇ ਜਾਂ ਹਸਪੀਟਲਾਈਜ਼ ਇਲਾਜ ਜੇ ਹੋਇਆ ਹਸਪੀਟਲਾਈਜ਼ ਕਰਾਵਾਂਗੇ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਮੈਂ ਇਹਨਾਂ ਨੂੰ ਠੀਕ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਤੁਸੀਂ ਬੋਲੋ, ਤੁਸੀਂ ਬੋਲੋ।
ਬਸ ਅਸੀਂ ਜਿੱਦਾਂ ਹੀ ਇਹ ਸਾਡੇ ਕੋਲ ਆਇਆ, ਫਿਰ ਅਸੀਂ ਦੇਖਿਆ ਵੀ ਇਹਦੀ ਹਾਲਤ ਜ਼ਿਆਦਾ ਖਰਾਬ ਹੈ ਉਸ ਟਾਈਮ, ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ ਜਦੋਂ ਆਇਆ ਇਹ।
ਬੋਲੋ, ਬੋਲੋ। ਬੋਲੋ। ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਤੁਹਾਨੂੰ ਫੋਨ ਕੀਤਾ ਤਾਂ ਬੁਲਾਇਆ ਤੁਹਾਨੂੰ, ਤੁਸੀਂ 5 ਮਿੰਟ ਚ ਸਾਡੇ ਕੋਲ ਪਹੁੰਚ ਗਏ ਆ ਕੇ।
ਹਾਂਜੀ।
ਬਹੁਤ ਅੱਛਾ ਲੱਗਿਆ ਜੀ।
ਚਲੋ, ਬਹੁਤ ਮਿਹਰਬਾਨੀ।
ਬਾਕੀ ਜਿੰਨਾ
ਇਹਨੂੰ ਅਸੀਂ ਹੁਣ ਬ੍ਰਹਮਪੁਰ ਤੋਂ ਲੈ ਕੇ ਆ ਗਏ ਹਾਂ, ਜਿਹਦੀ ਕਿ ਸੇਵਾ ਚੱਲੇਗੀ। ਲੱਤ ਕੱਟਣ ਤੋਂ, ਪੈਰ ਕੱਟਣ ਤੋਂ ਬਚਾਵਾਂਗੇ। ਜ਼ਖਮ ਤੁਸੀਂ ਦੇਖ ਹੀ ਲਿਆ ਹੈ, ਇਹ ਵਿਚਾਰੇ ਕੋਲ ਚੱਲ ਨਹੀਂ ਹੁੰਦਾ। ਆਓ ਸਾਰੇ ਰਲੀਏ, ਇਸ ਤਰ੍ਹਾਂ ਦੇ ਪ੍ਰਾਣੀਆਂ ਨੂੰ ਰੁਲਣ ਨਾ ਦਈਏ। ਇਹ ਆਪਣੇ ਘਰੋਂ ਨਿਕਲ ਗਿਆ ਦੁਖਿਆਰਾ ਹੋ ਕੇ ਇਸ ਤਰੀਕੇ, ਤਾਂ ਅਸੀਂ ਇਹਨੂੰ ਸੰਭਾਲੀਏ। ਇਹ ਦੇਖੋ, ਇਹਨਾਂ ਦਾ ਇਲਾਜ ਕਰਨਾ ਹੈ। ਬਹੁਤ ਬਹੁਤ ਮਿਹਰਬਾਨੀ, ਮੇਰਾ ਸਾਥ ਦਿਓ। 96462 28115। ਇਸ ਤਰ੍ਹਾਂ ਦੇ ਪ੍ਰਾਣੀ ਰੁਲਦੇ ਨਾ ਰਹਿਣ। ਮਿਹਰਬਾਨੀ ਜੀ। ਇਹ ਪੁਰ ਪੁਰ ਕੀੜੇ ਕਰਦੇ, ਪੁਰ ਪੁਰ ਕੀੜੇ ਕਰਦੇ ਬਾਹਰ। ਇਹ ਦੇਖੋ ਜੀ, ਬਾਹਰ ਆ ਰਹੇ ਆ, ਇਹ ਬਾਹਰ ਆ ਰਹੇ ਆ ਪੁਰ ਪੁਰ ਕੀੜੇ ਕਰਦੇ। ਇਹ ਦੇਖੋ ਪ੍ਰਾਣੀ ਦੀ ਹਾਲਤ, ਇਹ ਕਿਵੇਂ ਇਸ ਸਟੇਜ ਤੇ ਪੁੱਜਿਆ, ਇਹ ਭਗਵਾਨ ਹੀ ਜਾਣਦਾ, ਪਰ ਸਾਡੇ ਕੋਲ ਅੱਜ ਸਵੇਰੇ ਬ੍ਰਹਮਪੁਰ ਤੋਂ ਚੁੱਕਿਆ ਗਿਆ। ਬਹੁਤ ਬਹੁਤ ਮਿਹਰਬਾਨੀ, ਸਾਨੂੰ ਸੇਵਾ ਮਿਲੀ ਰੱਬ ਦੀ, ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰ ਹੈ ਜਿਹਨੇ ਸਾਨੂੰ ਸੇਵਾ ਦਿੱਤੀ ਹੈ। ਅਸੀਂ ਇਹਦੇ ਕੀੜਿਆਂ ਨੂੰ ਕੱਢਣ ਦੀ ਪੂਰੀ ਜ਼ੋਰ ਲਾਵਾਂਗੇ।